ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀ ਭਰਤੀ 5994 ਪੂਰੀ ਕਰੋ! ਪੂਰੀ ਕਰੋ, ਪੂਰੀ ਕਰੋ! ਈਟੀਟੀ ਭਰਤੀ 5994 ਪੂਰੀ ਕਰੋ! ਪੂਰੀ ਕਰੋ, ਪੂਰੀ ਕਰੋ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਈਟੀਟੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਈਟੀਟੀ ਭਰਤੀ ਪੂਰੀ ਕਰੋ!
ਪੂਰੀ ਕਰੋ, ਪੂਰੀ ਕਰੋ!
ਸਰਕਾਰਾਂ ਤੇਰੇ ਕੰਮ
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੇਖੋ ਜੀ, ਸਾਡੀ 5994 ਭਰਤੀ ਆਈ ਨੂੰ ਲਗਭਗ 2 ਸਾਲ ਹੋ ਗਏ ਹੈ। ਉਹਦੇ ਤੇ ਇੱਕ ਪੰਜਾਬੀ ਪੇਪਰ ਜੋ ਕਿ ਪੰਜਾਬ ਸਰਕਾਰ ਨੇ ਲਾਗੂ ਕੀਤਾ ਸੀ ਸੀ ਗ੍ਰੇਡ ਦੀਆਂ ਪੋਸਟਾਂ ਤੇ, ਉਹ ਸਾਡੇ ਤੇ ਲਾਗੂ ਕੀਤਾ ਗਿਆ ਜੀ। ਉਹ ਪੇਪਰ ਕਿਤੇ ਨਾ ਕਿਤੇ ਜਾ ਕੇ ਕੋਰਟ ਦੇ ਵਿੱਚ ਚੈਲੰਜ ਹੋ ਗਿਆ, ਜਿਸ ਦੀ ਸਰਕਾਰ ਪੂਰੀ ਕੋਈ ਵੀ ਸੁਚੱਜੇ ਢੰਗ ਨਾਲ ਕੋਈ ਵੀ ਪੈਰਵਾਈ ਨਹੀਂ ਕਰ ਰਹੀ। ਹਰੇਕ ਵਾਰ ਸਾਨੂੰ ਤਰੀਕ ਤੇ ਤਰੀਕ ਮਿਲਦੀ ਜਾਂਦੀ ਹੈ ਤੇ ਲਾਰੇ ਤੇ ਲਾਰਾ ਮਿਲਦਾ ਜਾਂਦਾ ਹੈ, ਜਿਸ ਤੋਂ ਖਫਾ ਹੋ ਕੇ ਅਸੀਂ 11 ਅਕਤੂਬਰ 2023 ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਪਿਛਲੇ 152 ਦਿਨਾਂ ਤੋਂ ਬੈਠੇ ਹਾਂ ਤੇ ਇਸ ਦੇ ਨਾਲ ਹੀ ਸਾਡੇ ਦੋ ਸਾਥੀ 140 ਦਿਨਾਂ ਤੋਂ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਪਾਣੀ ਵਾਲੀ ਟੈਂਕੀ ਤੇ ਹਸਪਤਾਲ ਵਿਖੇ ਚੜ੍ਹੇ ਹੋਏ ਨੇ। ਪਰ ਇਹ ਗੰਦੀ ਤੇ ਇਹ ਨਿਕੰਮੀ ਸਰਕਾਰ ਨੇ ਅੱਜ ਤੱਕ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਇਹ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਨੂੰ ਇਹਨਾਂ ਨੇ ਬੇਰੁਜ਼ਗਾਰਾਂ ਨੂੰ ਕੁੱਟਣ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਨੂੰ ਸਿੱਧਾ ਆਰਡਰ ਦਿੱਤੇ ਆ ਵੀ ਇਹ ਜਿੱਥੇ ਵੀ ਜਾਣ ਇਹਨਾਂ ਨੂੰ ਕੁੱਟੋ, ਜੇਲ੍ਹਾਂ 'ਚ ਮਾਰੋ ਜਾਂ ਕੁਛ ਮਰਜ਼ੀ ਕਰੋ, ਪਰ ਇਹ ਸਾਡੇ ਨੇੜੇ ਤੇੜੇ ਜਾਂ ਸਾਡੇ ਫੰਕਸ਼ਨਾਂ ਦੇ ਵਿੱਚ ਜਾਂ ਸਾਡੇ ਜਲਸਿਆਂ ਦੇ ਵਿੱਚ ਨਹੀਂ ਆਉਣੇ ਚਾਹੀਦੇ। ਅਸੀਂ ਪੰਜਾਬ ਸਰਕਾਰ ਨੂੰ ਅੱਜ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਮਸਲਾ ਇੱਕ ਮਹੀਨੇ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਤਾਂ ਅਸੀਂ ਇਹਨਾਂ ਦਾ ਚੋਣ ਪ੍ਰਚਾਰ ਜੋ ਐਮਪੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੋਣਾ ਹੈ, ਇਹਨਾਂ ਦਾ ਉਹ ਹਾਲ ਕਰਾਂਗੇ ਜੋ ਪਿਛਲੀ ਮੌਜੂਦਾ ਸਰਕਾਰ, ਜੋ ਕਿ ਕਾਂਗਰਸ ਦੀ ਸਰਕਾਰ ਸੀ, ਜਿਨ੍ਹਾਂ ਦਾ ਵਿਧਾਨ ਸਭਾ ਚੋਣਾਂ ਦੇ ਵਿੱਚ ਕੀਤਾ ਗਿਆ ਸੀ। ਇਹਨਾਂ ਦੇ ਹਰੇਕ ਜਲਸੇ, ਚਾਹੇ ਉਹ ਸੀਐਮ ਦਾ ਹੋਵੇ, ਭਗਵੰਤ ਮਾਨ ਦਾ ਹੋਵੇ, ਚਾਹੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਜੀ ਦਾ ਹੋਵੇ, ਉਹਨਾਂ ਨੂੰ ਵੀ ਅਸੀਂ ਭੰਗ ਕਰਾਂਗੇ। ਕੱਲ੍ਹ ਵੀ ਸਾਡੇ ਦੋ ਸਾਥੀਆਂ ਵੱਲੋਂ ਇਹਨਾਂ ਦਾ ਚੀਮੇ ਵਿਖੇ ਰੱਜ ਕੇ ਵਿਰੋਧ ਕੀਤਾ ਗਿਆ, ਜਿੱਥੇ ਉਹਨਾਂ ਨੂੰ ਅਰੈਸਟ ਕਰਕੇ ਚੀਮੇ ਥਾਣੇ ਵਿੱਚ ਲਿਜਾਂਦਾ ਗਿਆ ਹੈ। ਪਰ ਅਸੀਂ ਡਰਨ ਵਾਲੇ ਨਹੀਂ ਗੇ। ਇਹ ਈਟੀਟੀ ਦਾ ਇਤਿਹਾਸ ਗਵਾਹ ਰਿਹਾ ਹੈ, ਕਿਉਂਕਿ ਈਟੀਟੀ ਵਾਲੇ ਆਪਣੇ ਹੱਕ ਲੈਣ ਲਈ ਨਾ ਤਾਂ ਡਰਨਗੇ ਤੇ ਨਾ ਹੀ ਲੜਨਾ ਛੱਡਣਗੇ। ਅਸੀਂ ਅੱਜ ਐਲਾਨ ਕਰਦੇ ਹਾਂ, ਅੱਜ ਅਬੋਹਰ ਤੋਂ ਪਿੰਡ ਕਿੱਲਿਆਂ ਵਾਲੀ ਤੋਂ ਈਟੀਟੀ 5994 ਜਥੇਬੰਦੀ ਦਾ ਐਲਾਨ ਹੈ। ਜੇਕਰ ਇਹਨਾਂ ਨੇ ਸਾਡਾ ਹੱਲ ਨਾ ਕੀਤਾ ਗਿਆ ਤਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰੇਕ ਰੈਲੀ ਦੇ ਵਿੱਚ ਈਟੀਟੀ ਵਾਲਿਆਂ ਦਾ ਵਿਰੋਧ।